ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ। ਬਠਿੰਡੇ ਤੋਂ ਬਰਨਾਲਾ ਸੰਗਰੂਰ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਸਿੱਧੂ ਡੇਅਰੀ ਫਾਰਮ ਜਿੱਥੇ ਵੀਡੀਓ ਬਣਾ ਰਹੇ ਆ ਤੇ ਬਾਈ ਦਾ ਨਾਮ ਨਿਰਮਲ ਸਿੰਘ ਹੈ। ਇਹਦੇ ਕੋਲ ਵਹਿੜਾਂ ਵਿਕਰੀ ਵਾਲੀਆਂ ਜ਼ਿਆਦਾ ਹੁੰਦੀਆਂ। ਅੱਜ ਫੇਰ ਕਾਫੀ ਸਾਰੇ ਨਗ ਦਿਖਾਊਂਗਾ, ਵੀਡੀਓ ਨੂੰ ਐਂਡ ਤੱਕ ਦੇਖਿਓ। ਵਹਿੜ ਜਿਹੜੀ ਵੀ ਤੁਹਾਨੂੰ ਪਸੰਦ ਆਉਂਦੀ ਹੈ ਉਹਦੀ ਤਸੱਲੀ ਹਰੇਕ ਪੱਖ ਤੋਂ ਤੁਸੀਂ ਕਰਨੀ ਹੈ। ਕਿਸੇ ਵੀ ਕਿਸਮ ਦਾ ਟੈਸਟ ਕਰਾਉਣ ਦੀ ਲੋੜ ਉਹ ਕਰਵਾ ਸਕਦੇ ਹੋ ਤੇ ਅੰਦਰੋਂ ਚੈੱਕ ਕਰਾਉਣਾ ਚਾਹੋ ਤਾਂ ਉਹ ਵੀ ਕਰਵਾ ਕੇ ਲਿਜਾ ਸਕਦੇ ਹੋ, ਉਹ ਤੁਹਾਡੀ ਆਪਣੀ ਇੱਛਾ ਹੋਊਗੀ। ਮੇਰਾ ਕੰਮ ਸਿਰਫ ਵੀਡੀਓ ਬਣਾਉਣ ਦਾ ਹੈ। ਆਓ ਇਨਫੋਰਮੇਸ਼ਨ ਇਹਨਾਂ ਸੰਬੰਧੀ ਲਈਏ ਦੱਸੋ ਤੇ ਇੱਕ ਇੱਕ ਕਰਕੇ ਨਗ ਤੁਹਾਨੂੰ ਤੋਰ ਕੇ ਦਿਖਾਉਂਦੇ ਜਾਵਾਂਗੇ। ਬਾਕੀ ਸੌਦੇ ਜਿਹੜੇ ਹਮੇਸ਼ਾ ਹੁੰਦੇ ਆ ਉਹ ਫੋਨ ਤੇ ਹੁੰਦੇ ਆ, ਜਿਹੜਾ ਵੀਰ ਖਰੀਦਣਾ ਚਾਹੁੰਦਾ ਉਹ ਆ ਕੇ ਇਹਨਾਂ ਵਹਿੜਾਂ ਨੂੰ ਦੇਖ ਸਕਦਾ। ਆਓ ਮਿਲੀਏ ਬਾਈ ਨੂੰ। ਨਿਰਮਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ, ਅੱਜ ਕਿੰਨੇ ਨਗ ਟੋਟਲ ਆਏ?
12 ਨਗ ਜੀ।
ਕਿੰਨੇ?
12 ਜੀ।
12।
10 HF, 2 jersey.
ਠੀਕ ਹੈ। ਸ਼ੁਰੂਆਤ
ਸਾਰੀਆਂ ਵਹਿੜਾਂ ਖੀਰੀਆਂ ਜੀ। ਇਹ ਵੱਛੀ ਦੋ ਦੰਦ ਚੱਕੇ ਜਰਸੀ ਨੇ ਜੀ।
ਉਹ ਆਪਾਂ ਦਿਖਾ ਹੀ ਦੇਣੇ।
ਹਾਂਜੀ ਹਾਂਜੀ।
ਛੋਟੇ ਬੱਚੇ ਤੋਰ ਦਈਏ ਬਈ ਪਹਿਲਾਂ। ਦੋਸਤੋ, ਇਹ ਛੋਟੇ ਬੱਚੇ ਆ, ਛੋਟੀ ਉਮਰ ਹੈ ਇਹਨਾਂ ਦੀ, ਉਸੇ ਹਿਸਾਬ ਤੇ ਇਹਨਾਂ ਦੇ ਕੱਦ ਕਾਠ ਹੈ। ਲਾਲ ਚਿੱਟੇ ਡੱਬ ਦੀ ਵੱਛੀ ਹੈ, ਰੈੱਡ ਐਂਡ ਵਾਈਟ HF ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਨਸਲ ਸੋਹਣੀ ਵੱਛੀ ਬਣੂਗੀ ਦੋਸਤੋ। ਅੱਗੇ ਵੱਡੀ ਹੋ ਕੇ ਹੋਰ ਢਾਂਚਾ ਨਿਖਰੂਗਾ, ਚੰਗਾ ਬਣੂਗਾ। ਹਜੇ ਬੱਚਾ ਇਹ। ਪਹਿਲੇ ਨੰਬਰ ਤੇ ਇਹਨੂੰ ਦੇਖੋ। 2 ਨੰਬਰ ਤੇ ਫੇਰ ਇੱਕ ਵੱਛੀ, ਇਹ ਵੀ ਤੁਸੀਂ ਦੇਖ ਸਕਦੇ ਹੋ। ਲਿਆ ਬਈ ਮੋੜ। ਦੋ ਵਹਿੜਾਂ ਤੁਹਾਨੂੰ ਛੋਟੇ ਬੱਚੇ ਦਿਖਾਤੇ ਆ। 3 ਨੰਬਰ ਤੇ 4 ਨੰਬਰ ਦੋ ਨਗ ਇਹ ਵੀ ਛੋਟੇ ਆ ਜਿਹੜੇ, ਇਹਦੋਂ ਅਗਲਾ ਲੋਟ ਥੋੜਾ ਵੱਡੀਆਂ ਵਹਿੜਾਂ ਦਾ ਆਊਗਾ। ਸੋਹਣੀ ਵੱਛੀ ਆ ਬਾਈ ਨੇ ਜਿਹੜੀ ਹੁਣ ਖੋਲੀ ਹੈ, ਹਾਲਾਂਕਿ ਹਜੇ ਤੋਰਨੀ ਹੈ। ਸਿੰਗ ਹਜੇ ਹੁਣ ਹੀ ਦਿਖਾਏ ਆ, ਉਮਰ ਛੋਟੀ ਹੈ ਇਹਦੀ, ਢਾਂਚਾ ਸੋਹਣਾ ਹੈ, ਰੰਗ ਸੋਹਣਾ ਹੈ। ਇਹ ਹਜੇ ਬੱਚੇ ਹੈ, ਜਦੋਂ ਇਹ ਵਹਿੜਾਂ ਬਣਨਗੀਆਂ ਜਿਵੇਂ ਅੱਗੇ ਜਾ ਕੇ ਜਦੋਂ ਵਿਕਾਸ ਹੋਊਗਾ ਤੇ ਇਹਨਾਂ ਦਾ ਹੋਰ ਢਾਂਚਾ ਸੋਹਣਾ ਲੱਗੂਗਾ। ਤੋ ਹੁਣ ਤੁਸੀਂ ਇਹਨਾਂ ਨੂੰ ਛੋਟੇ ਬੱਚਿਆਂ ਨੂੰ ਦੇਖ ਰਹੇ ਹੋ।
ਆਇਆ ਨਗੀਨਿਆ।
ਸੋ 4 ਨੰਬਰ ਤੇ ਦੱਸੋ ਨਗੀਨਾ ਬਾਈ ਨੇ ਕਿਹਾ ਤੇ ਵਾਕਈ ਇਹਦਾ ਢਾਂਚਾ ਨਗੀਨੇ ਵਰਗਾ ਹੀ ਹੈ। ਸਟਰਕਚਰ ਸੋਹਣਾ ਹੈ, ਨਸਲ ਤੁਸੀਂ ਦੇਖ ਲਓ, ਕੰਨ ਛੋਟਾ ਇਹਦਾ, ਫੇਸ ਦੀ ਬਣਾਵਟ ਵੀ ਉਵੇਂ ਹੀ ਹੈ, ਚੌੜਾਈ ਕਾਫੀ ਹੈ ਪਿੱਛੋਂ ਪੁੜਿਆਂ ਦੀ ਉੱਤੋਂ। ਸੋ ਇਹ ਵੱਛੀ ਤੁਸੀਂ ਦੇਖੋ 4 ਨੰਬਰ ਦੇ ਉੱਤੇ।
ਇਹ ਤੋਂ ਅੱਗੇ ਜਿਹੜੀਆਂ ਵੱਛੀਆਂ ਥੋੜੀਆਂ ਵੱਡੀਆਂ ਇਹਨਾਂ ਨਾਲੋਂ, ਖੀਰੀਆਂ ਹੀ ਆ ਬਾਈ ਇਹ?
ਹਾਂਜੀ, ਖੀਰੀਆਂ ਸਾਰੀਆਂ। ਅਬ ਤਾਂ ਇਹ
ਦੋਸਤੋ, ਇਹ ਖੀਰੀਆਂ ਵੱਛੀਆਂ, ਵੈਸੇ ਤਾਂ ਦੰਦ ਆਪਾਂ ਵੀਡੀਓ 'ਚ ਹੀ ਦਿਖਾ ਦੇਣੇ ਆ ਤੁਹਾਨੂੰ। ਠੀਕ ਹੈ, ਓਕੇ ਬਾਈ, ਠੀਕ ਹੈ।
ਪਿਓਰ ਖੀਰੀ।
ਖੀਰੀਆਂ ਵੱਛੀਆਂ ਦੇ ਫੇਰ ਦੁਬਾਰਾ ਧਿਆਨ ਚ ਲਿਆ ਰਿਹਾ ਵੀ ਦੰਦ ਹੇਠੋਂ ਜੜ ਭੀੜੀ, ਛੋਟੀ ਜੜ, ਉੱਤੋਂ ਦੰਦ ਚੌੜਾ ਹੁੰਦਾ, ਵੀ ਸ਼ੇਪ ਜਿਵੇਂ ਇੰਗਲਿਸ਼ ਦਾ ਇੱਕ ਸ਼ਬਦ ਹੈ, ਉਸ ਤਰ੍ਹਾਂ ਦੇ ਬਣਦੇ ਆ। ਜਦੋਂ ਦੰਦ ਵੱਡੇ ਹੋ ਜਾਂਦੇ ਉਦੋਂ ਉੱਤੋਂ ਵੀ ਚੌੜੇ, ਥੱਲੋਂ ਵੀ ਚੌੜੇ, ਉਹ ਯੂ ਸ਼ੇਪ 'ਚ ਹੋ ਜਾਂਦੇ ਆ। ਵੱਛੀ ਦਾ ਰੰਗ ਰੂਪ ਦੇਖੋ, ਇਹ ਵੀ ਖੀਰੀ ਵੱਛੀ ਹੈ। ਸਾਂਭਣੀ ਤੁਸੀਂ ਆ ਦੋਸਤੋ, ਸੰਭਾਲ ਤੁਸੀਂ ਕਰਨੀ ਹੈ। ਢਾਂਚਾ ਚੰਗਾ, ਬਾਕੀ ਐਕਟਿਵ ਫੁੱਲ ਆ ਤੁਹਾਡੇ ਸਾਹਮਣੇ, ਭੱਜਦੀ ਨੱਸਦੀ ਛਾਲਾਂ ਮਾਰਦੀ ਹੈ, ਅੰਦਰੋਂ ਨਰੋਈ ਹੈ। ਡੱਬੀ ਵੱਛੀ ਹੈ ਦੋਸਤੋ, ਫੇਸ ਵਾਈਟ ਹੈ, ਕੰਨ ਬਲੈਕ ਹੈ, ਚਾਰ ਹੀ ਥਣ ਦਿੰਦੇ ਆ। ਥਣ ਤੁਸੀਂ ਦੇਖਣੇ ਆ ਕੇ ਸਾਰੇ ਪਸ਼ੂਆਂ ਦੇ। ਇਦੋਂ ਅੱਗੇ ਵੱਛੀ ਤੁਹਾਨੂੰ ਦਿਖਾਉਣੇ ਆ, ਪਹਿਲਾਂ ਦੰਦ ਕਨਫਰਮ ਕਰ ਲਾਂਗੇ।
ਤੇ ਬਾਈ ਫਾਰਮ ਦੀਆਂ ਵੱਛੀਆਂ ਵੀਡੀਓ ਹੈਗੀ ਹੈ ਆਪਣੇ ਕੋਲ।
ਅੱਛਾ,
ਹਾਂਜੀ ਹਾਂਜੀ, ਪ੍ਰੋਪਰ ਵੀਡੀਓ ਦਿਖਾ ਕੇ ਫਿਰ ਸੌਦਾ ਕਰ ਲਾਂਗੇ।
ਠੀਕ, ਖੀਰੀ ਦੋਸਤੋ, ਠੀਕ ਹੈ ਬਾਈ। ਬਾਈ ਕਹਿੰਦਾ ਵੀ ਜਿੱਥੋਂ ਖਰੀਦੀਆਂ ਉੱਥੋਂ ਦੀ ਵੀਡੀਓ ਬਣਾ ਕੇ ਲਿਆਂਦੀ ਹੈ, ਉਹ ਤੁਸੀਂ ਵੀਡੀਓ ਪਹਿਲਾਂ ਦੇਖਿਓ, ਬਾਅਦ ਚ ਵੱਛੀਆਂ ਦਾ ਸੌਦਾ ਕਰਿਓ।
ਸੌਦਾ ਬਾਅਦ ਚ ਕਰ ਲਿਓ। ਹਾਂਜੀ, ਆਹ
ਢਾਂਚਾ ਸੋਹਣਾ ਦੋਸਤੋ, ਥੋੜਾ ਜਿਹਾ ਡਰਦੀ ਹੈ ਵੱਛੀ।
ਭਾਈ
ਸਟਰਕਚਰ ਤੁਸੀਂ ਇਹਦਾ ਫੇਰ ਦੇਖ ਲਓ, ਕਾਫੀ ਚੌੜੀ ਉੱਪਰ ਤੁਹਾਨੂੰ ਨਜ਼ਰ ਆਊਗੀ। ਸੋ ਫੇਰ ਤੁਸੀਂ ਇਹਨੂੰ ਦੇਖ ਲਓ, ਖੀਰੀ ਕਨਫਰਮ ਆ, ਉੱਤੋਂ ਕਾਫੀ ਚੌੜੀ ਹੈ।
ਲਓ ਜੀ,
ਵੈਸੇ ਸੀਲ ਸ਼ਰੀਫ ਆ, ਪਰ ਕਈ ਵਾਰਾਂ ਜਿਵੇਂ ਖੁੱਲਾ ਫਿਰਦਾ ਪਸ਼ੂ ਆਉਂਦਾ ਤਾਂ ਉਹ ਰੱਸੇ ਨਾਲ ਭੱਜਦਾ ਨੱਸਦਾ ਰਹਿੰਦਾ। ਇਹ ਤੋਂ ਅੱਗੇ ਹੋਰ ਇੱਕ ਵੱਛੀ ਦੇਖੋ। ਓਕੇ ਬਾਈ, ਖੀਰੀ ਇਹਨਾਂ ਨੂੰ, ਠੀਕ ਆ। ਇਹਨਾਂ ਵੈੜਾਂ ਤੋਂ ਤੁਸੀਂ ਇਹਨਾਂ ਦੇ ਚੰਗਾ ਸੀਮਨ ਲਵਾਓ, ਸੈਕਸਡ ਸੀਮਨ ਲਵਾਓ, ਤੁਹਾਡੇ ਕੋਲ ਵੱਛੀਆਂ ਜਿਹੜੀਆਂ ਉਹ ਘਰੇ ਪ੍ਰੋਪਰ ਰਿਕਾਰਡ ਵਾਲੀਆਂ ਪੈਦਾ ਹੋਣੀਆਂ ਸ਼ੁਰੂ ਹੋ ਜਾਣਗੀਆਂ। ਇਹਦੀ ਵੀ ਬਣਤਰ ਤੁਸੀਂ ਵੱਛੀ ਦੀ ਦੇਖ ਲਓ ਦੋਸਤੋ, ਰੰਗ ਜ਼ਰੂਰ ਉੱਪਰੋਂ ਬਲੈਕ ਆ, ਪਰ ਚੰਗੀ ਵੱਡੀ ਗਾਂ ਤਿਆਰ ਹੋਣੀ ਹੈ, ਹਜੇ ਖੀਰੀ ਹੈ।
ਲੱਤਾਂ ਲੁੱਤਾਂ ਹੀ ਮਜ਼ਬੂਤ ਹੈ ਪੂਰਾ ਹੀ ਬੜਾ ਸਾਰੀਆਂ।
ਇਹਦਾ ਵੀ ਢਾਂਚਾ ਦੇਖ ਲਓ। ਇਹਦੋਂ ਅੱਗੇ ਜਿਹੜੀ ਵੱਛੀ ਤੁਹਾਨੂੰ ਦਿਖਾਉਣੀ ਹੈ ਦੋਸਤੋ, ਇਹ ਵਾਈਟ ਰੰਗ ਦੇ ਵਿੱਚ ਹੈ।
ਇਹਦੀ ਫਾਰਮ ਦੀ ਵੀਡੀਓ ਨਾਲ ਹੀ ਇਹਨਾਂ ਦੀ ਹੈਗੀ।
ਬਿਊਟੀ ਇਹਦੀ ਦੇਖੋ। ਠੀਕ ਹੈ,
ਇਹ ਥੋੜਾ ਧੱਕਾ ਜ਼ਿਆਦਾ ਕਰਦੀ ਹੈ, ਇਹਨੂੰ ਇੱਥੇ ਦਿਖਾ ਦਈਏ ਇੱਕ ਵਾਰੀ ਆਪਾਂ ਵੀਡੀਓ ਕੋਈ।
ਤੁਰਨਾ ਨਹੀਂ ਕਿ ਦੰਦ ਪਹਿਲਾਂ?
ਨਹੀਂ ਤੋਰਾਂਗੇ ਕਰਾਂ।
ਓਕੇ, ਖੀਰੀ ਕਨਫਰਮ ਹੈ, ਤੋਰ ਕੇ ਦਿਖਾਉਣੇ ਤੁਹਾਨੂੰ। ਬਹੁਤ ਸੋਹਣੀ ਵੱਛੀ ਦੋਸਤੋ।
ਇਹਦੀ ਅਲੱਗ ਤੋਂ ਸ਼ਾਰਟ ਵੀਡੀਓ ਵੀ ਚਲਾਵਾਂਗੇ, ਹੋ ਸਕਦਾ ਹੈ ਉਸੇ ਤੇ ਸੇਲ ਹੋ ਜੇ। ਚਮਕ ਦੇਖੋ ਵੱਛੀ ਦੀ, ਭੱਜੂ ਨੱਸੂਗੀ ਇਸੇ ਤਰ੍ਹਾਂ ਹੀ, ਖੁੱਲੀ ਫਿਰਦੀ ਆਈ ਹੈ। ਸੋ ਦੇਖੋ ਦੋਸਤੋ ਵੱਛੀ ਨੂੰ, ਬਹੁਤ ਸੋਹਣੀ ਵੱਛੀ ਹੈ, ਵਾਈਟ ਰੰਗ ਤੋਂ ਵਰਗਾ ਜਮਾ। ਬੰਦ ਨਿਰਮਲ ਬਾਈ, ਇਹਦੀ ਸ਼ਾਰਟ ਬਣਾਵਾਂਗੇ ਵੱਖਰੀ।
ਤੁਰਨਾ ਨਹੀਂ। ਹਾਂਜੀ,
ਸੋ ਗੁਲਾਬੀ ਰੰਗ ਦੇ ਹੀ ਕੰਨ ਆ ਦੋਸਤੋ, ਵਾਈਟ ਫੇਸ
ਆਮ ਆਪਾਂ ਵੀਡੀਓ ਬਣਾ ਬਲੈਕ ਰੰਗ ਹੁੰਦਾ ਜੀ ਕੰਨਾਂ ਦਾ, ਇਹਦਾ ਵਾਈਟ ਹੈ ਜੀ।
ਜ਼ਿਆਦਾਤਰ ਸਹੀ। ਸੋ ਇਹਦੇ ਕੰਨ ਵੀ ਵਾਈਟ ਆ ਦੋਸਤੋ, ਬੈਕ ਸਾਈਡ ਤੋਂ ਕੰਨ ਬਲੈਕ ਹੈ। ਸੋ ਇਹ ਤੋਂ ਅੱਗੇ ਦੋਸਤੋ ਵੱਛੀ, ਇਹਦੇ ਵੀ ਦੰਦ ਆਪਾਂ ਕਨਫਰਮ ਕਰ ਲਈਏ, ਖੀਰੀ ਕਨਫਰਮ ਆ। ਲਿਆ ਬਾਈ ਖੀਰੀ, ਦੇਖੋ ਇਹਦਾ ਵੀ ਢਾਂਚਾ, ਪੂਰੀ ਨਰੋਈ ਹੈ ਵੀ। AI ਦੇ ਯੋਗ ਹੈ। ਇਹਨਾਂ ਦਾ ਬਾਡੀ weight ਇੰਨਾ ਕੁ ਹੈਗਾ ਵੀ ਜਿਹੜਾ ਭਰਾ ਖਰੀਦਦਾ, ਜਲਦੀ ਇਹਨਾਂ ਨੂੰ ਤੁਸੀਂ ਇਹਨਾਂ ਦੀ AI ਕਰਵਾ ਸਕਦੇ ਹੋ ਆਪਦੇ ਹੱਥੀਂ। ਪਾਊਡਰ ਵਗੈਰਾ ਮਿਨਰਲ ਮਿਕਸਚਰ ਜ਼ਰੂਰ ਨਾਲ ਕੰਟੀਨਿਊ ਕਰਿਓ। ਇਹ ਵੀ ਵੱਛੀ ਤੁਸੀਂ ਦੇਖੋ ਬੰਦ ਬਈ, ਉਹ ਕੰਨ ਗੋਲ ਆ।
ਕੰਨ ਗੋਲ ਹੈ ਜੀ ਬਿਲਕੁਲ। ਦੇਖ
ਬਾਕੀ ਜਿਹੜੀ ਨਸਲ ਹੁੰਦੀ ਹੈ ਦੋਸਤੋ, ਆ ਕੇ ਕੋਲ ਖੜ ਕੇ, ਸਾਹਮਣੇ ਖੜ ਕੇ ਪਰਖ ਕਰਿਆ ਕਰੋ ਕਿਹੜੀ ਵੱਛੀ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। ਸਾਰੀਆਂ ਹੀ ਵਿਕਰੀ ਵਾਸਤੇ ਹੈ ਤੇ ਸਾਰੀਆਂ ਹੀ ਵਿਕ ਜਾਣਗੀਆਂ, ਇਹ ਵੀ ਗੱਲ ਸ਼ੋਰ ਹੈ। ਅੱਜ ਕੱਲ੍ਹ 2-3 ਦਿਨਾਂ ਦੇ ਵਿੱਚ ਹੀ ਸਾਰੇ ਸੌਦੇ ਹੋ ਜਾਂਦੇ ਹੁੰਦੇ ਆ। ਪਰ ਇਹ ਹੁੰਦਾ ਵੀ ਜਿਹੜਾ ਵੀਰ ਇੱਥੇ ਆ ਜਾਊਗਾ, ਉਹ ਆਪਦੀ ਸਮਝ ਨਾਲ ਖਰੀਦ ਲੈਂਦਾ ਜਿਹੜਾ ਪਸ਼ੂ ਉਹਨੂੰ ਜ਼ਿਆਦਾ ਜੱਚਦਾ। ਖੀਰੀ ਇਹ ਆ ਦੱਸੋ, ਹੈ ਕੱਦ ਕਾਠ 'ਚ ਬਹੁਤ ਵੱਡੀ ਵੱਛੀ, ਹਜੇ ਖੀਰੀ ਹੈ, ਨਰੋਈ ਵੀ ਚੰਗੀ ਹੈ। ਉਹ ਦੇਖੋ ਹਾਈਟ ਲੈਂਥ ਇਹਦੀ ਵੀ ਸੋਹਣੀ ਵੈੜ ਇਹ ਵੀ। ਇਹ ਤੋਂ ਇਲਾਵਾ ਦੋ ਜਰਸੀ ਪੱਖ 'ਚ ਪੈਂਦੀਆਂ ਵਹਿੜਾਂ ਵਿਕਾਊ ਹੈ। ਨਿਰਮਲ ਬਾਈ, ਜਿਹੜੀਆਂ ਇਹ ਜਰਸੀ 'ਚ ਪੈਂਦੀਆਂ ਵਹਿੜਾਂ,
ਇਹ ਖੀਰੀ ਵੱਛੀ ਹੈ ਜੀ।
ਠੀਕ ਹੈ। ਦੰਦੋਂ ਦੋਸਤੋ ਇਹ ਖੀਰੀ ਹੈ, ਦੰਦ ਕੱਲਾ ਕਹਿਣ ਨਾਲ ਨਹੀਂ, ਵਿਖਾ ਵੀ ਦੇਣੇ ਆ। ਤੋਰ ਦੇ ਬਈ, ਸੋਹਣਾ ਰੰਗ ਹੈ ਇਹਦਾ ਵੀ। ਦੇਖੋ ਢਾਂਚਾ, ਫੇਸ ਤੁਸੀਂ ਦੇਖ ਸਕਦੇ ਹੋ। ਲੈ ਚੱਲ ਬਈ ਬੰਦ। ਸ਼ਾਮ ਦਾ ਟਾਈਮ ਆ ਦੋਸਤੋ, ਪੱਠਿਆਂ ਦੀ ਵੀ ਪਸ਼ੂ ਖਿੱਚ ਕਰਦਾ। ਇੱਕ ਨਾਲ ਹੋਰ ਜਰਸੀ 'ਚ ਵੱਛੀ, ਇਹ ਮੇਰੇ ਖਿਆਲ 'ਚ ਬਾਈ ਨੇ ਦੋ ਦੰਦ ਦੱਸਿਆ ਸੀਗਾ, ਬਾਕੀ ਆਪਾਂ ਦੰਦ ਇਹਦੇ ਦੇਖ ਲੈਣੇ ਆ ਪਹਿਲਾਂ।
ਹਾਂਜੀ ਹਾਂਜੀ,
ਮੈਂ ਬਹੁਤਾ ਨੇੜੇ ਨਹੀਂ ਜਾਂਦਾ, ਇੱਥੇ ਖੜੇ ਨਹੀਂ, ਤੁਹਾਨੂੰ ਵੇਖ ਕੇ ਦੱਸ ਦੇਣਾ। ਕਨਫਰਮ ਆ ਦੋ ਦੰਦ ਦੱਸੋ। ਠੀਕ ਹੈ ਬਾਈ, ਦੋਂਦ ਵਾਲੇ ਦੰਦ ਚੱਕ ਰਹੀ ਹੈ, ਹਜੇ ਪੂਰੇ ਕੰਪਲੀਟ ਨਹੀਂ ਕੀਤੇ, ਮਤਲਬ ਹਜੇ ਦੋਂਦੀ ਰਹੂਗੀ ਕੁਛ ਟਾਈਮ ਇਹ। ਗੱਭਣ ਤੁਸੀਂ ਇਹਨੂੰ ਕਰਵਾ ਸਕਦੇ ਹੋ, ਵਜਨ ਠੀਕ ਹੈ, ਹਾਈਟ ਚੰਗੀ ਹੈ।
ਸੋ ਬਾਕੀ ਇਹਦੇ ਪੇਟ ਦਾ ਸਾਈਜ਼ ਦੇਖੋ ਤੁਸੀਂ, ਚੰਗੀ ਤਕੜੀ ਗਾਂ ਬਣੂਗੀ। ਲੈ ਆ ਬਾਈ ਬੰਦ। ਸੋ ਇਹ ਦੱਸੋ ਦੋ ਨਗ ਜਰਸੀ ਪੱਖ ਦੇ ਆ, ਬਾਕੀ HF ਚ ਹੈ। ਤੁਸੀਂ ਜਿਹੜਾ ਮਰਜ਼ੀ ਪਸ਼ੂ ਇਹਨਾਂ ਚੋਂ ਖਰੀਦ ਲਿਓ, ਉਹਦੇ ਲਈ ਜ਼ਰੂਰੀ ਤੁਹਾਨੂੰ ਇੱਥੇ ਪਹੁੰਚਣਾ ਪਊਗਾ। ਭੁੱਚੋ ਖੁਰਦ ਦੇ ਵਿੱਚੋਂ ਤੁਹਾਨੂੰ ਇਹ ਫੁੱਲ ਵੀਡੀਓ ਦਿਖਾਈ। ਧੰਨਵਾਦ ਇਸ ਵੀਡੀਓ ਨੂੰ ਵੇਖਣ ਲਈ।